ਇਸ ਬਹਾਦਰ ਕੁੜੀ ਦਾ ਕਾਰਨਾਮਾ ਵੇਖ ਕੇ ਤਾਂ ਤੁਸੀਂ ਵੀ ਇਹ ਜ਼ਰੂਰ ਕਹੋਗੇ ਕਿ ਸ਼ਾਬਾਸ਼ੇ ਕੁੜੀਏ। ਦਰਅਸਲ ਇਹ ਲੜਕੀ ਜਿਹੜੀ ਹੈ, ਉਹ ਨਰਸਿੰਗ ਸਟੂਡੈਂਟ ਦੱਸੀ ਜਾ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ ਰਿਕਸ਼ਾ ਦੇ ਵਿੱਚ ਬੈਠੀ ਹੁੰਦੀ ਹੈ ਤੇ ਉਸੇ ਦਰਮਿਆਨ ਹੀ ਰਿਕਸ਼ਾ ਦੇ ਵਿੱਚ ਇਸ ਦੇ ਨਾਲ ਛੇੜਛਾੜ ਹੁੰਦੀ ਹੈ। ਹਾਲਾਂਕਿ ਲੜਕੀ ਦੀ ਬਹਾਦਰੀ ਤੁਸੀਂ ਵੇਖ ਲਓ ਕਿ ਇਸ ਦੇ ਵੱਲੋਂ ਉੱਥੇ ਕਿਵੇਂ ਇਹਨਾਂ ਬਦਮਾਸ਼ਾਂ ਤੋਂ ਆਪਣੀ ਜਾਨ ਬਚਾਈ ਜਾਂਦੀ ਹੈ। ਹਾਲਾਂਕਿ ਇਹ ਤਸਵੀਰਾਂ ਹੁਣ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤਾਂ ਨਰਸਿੰਗ ਸਟੂਡੈਂਟ ਦੇ ਵੱਲੋਂ ਈ ਰਿਕਸ਼ਾ ਤੋਂ ਜਿਹੜੀ ਛਾਲ ਕੇ ਆਪਣੀ ਜਾਨ ਬਚਾਈ ਤੇ ਜਿਸ ਦੀ ਇਹ ਵੀਡੀਓ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਦਰਅਸਲ ਸਟੂਡੈਂਟ ਦੇ ਇੱਕ ਰਿਸ਼ਤੇਦਾਰ ਦਾ ਕਹਿਣਾ ਹੈ ਕਿ ਉਸ ਨੂੰ ਕਾਫੀ ਜ਼ਿਆਦਾ ਦਰਦ ਵੀ ਸੀ, ਪਰ ਉਸ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਆਪਣੀ ਜਾਨ ਬਚਾਉਣ ਦੀ ਤੇ ਉਸ ਦੀ ਅਜਿਹੀ ਜਿਹੜੀ ਹਰਕਤ ਦੇਖ ਕੇ ਉਹ ਜਿਹੜੇ ਅਪਰਾਧੀ ਨੇ, ਦੋਸ਼ੀ ਨੇ, ਉੱਥੋਂ ਭੱਜ ਨਹੀਂ ਪਾਏ। ਦੱਸ ਦਈਏ ਕਿ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਉਸ ਦੇ ਵੱਲੋਂ ਇਹ ਜਿਹੜੀ ਕੋਸ਼ਿਸ਼ ਕੀਤੀ ਗਈ ਸੀ ਕਿ ਜਿਹੜੇ ਇਹ ਦੋਸ਼ੀ ਨੇ ਉੱਥੋਂ ਨਾ ਭੱਜਣ। ਤੇ ਇਹ ਤਸਵੀਰਾਂ ਲਖਨਊ ਦੀਆਂ ਨੇ। ਦੇਖੋ ਕਿਵੇਂ ਈ ਰਿਕਸ਼ਾ ਦੇ ਵਿੱਚ ਲੜਕੀ ਬੈਠੀ ਹੁੰਦੀ ਹੈ, ਈ ਰਿਕਸ਼ਾ ਆ ਰਿਹਾ ਹੁੰਦਾ ਹੈ, ਇਸ ਨਾਲ ਛੇੜਛਾੜ ਹੁੰਦੀ ਹੈ ਤੇ ਰਿਕਸ਼ਾ ਦੇ ਵਿੱਚੋਂ ਇਹ ਹੇਠਾਂ ਕੁੱਦ ਪੈਂਦੀ ਹੈ। ਇਸ ਬਹਾਦਰ ਕੁੜੀ ਦਾ ਕਾਰਨਾਮਾ ਵੇਖ ਕੇ ਤਾਂ ਤੁਸੀਂ ਵੀ ਇਹ ਜ਼ਰੂਰ ਕਹੋਗੇ ਕਿ ਸ਼ਾਬਾਸ਼ੇ ਕੁੜੀਏ। ਦਰਅਸਲ ਇਹ ਲੜਕੀ ਜਿਹੜੀ ਹੈ, ਉਹ ਨਰਸਿੰਗ ਸਟੂਡੈਂਟ ਦੱਸੀ ਜਾ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ ਰਿਕਸ਼ਾ ਦੇ ਵਿੱਚ ਬੈਠੀ ਹੁੰਦੀ ਹੈ ਤੇ ਉਸੇ ਦਰਮਿਆਨ ਹੀ ਰਿਕਸ਼ਾ ਦੇ ਵਿੱਚ ਇਸ ਦੇ ਨਾਲ ਛੇੜਛਾੜ ਹੁੰਦੀ ਹੈ। ਹਾਲਾਂਕਿ ਲੜਕੀ ਦੀ ਬਹਾਦਰੀ ਤੁਸੀਂ ਵੇਖ ਲਓ ਕਿ ਇਸ ਦੇ ਵੱਲੋਂ ਉੱਥੇ ਕਿਵੇਂ ਇਹਨਾਂ ਬਦਮਾਸ਼ਾਂ ਤੋਂ ਆਪਣੀ ਜਾਨ ਬਚਾਈ ਜਾਂਦੀ ਹੈ। ਹਾਲਾਂਕਿ ਇਹ ਤਸਵੀਰਾਂ ਹੁਣ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤਾਂ ਨਰਸਿੰਗ ਸਟੂਡੈਂਟ ਦੇ ਵੱਲੋਂ ਈ ਰਿਕਸ਼ਾ ਤੋਂ ਜਿਹੜੀ ਛਾਲ ਕੇ ਆਪਣੀ ਜਾਨ ਬਚਾਈ ਤੇ ਜਿਸ ਦੀ ਇਹ ਵੀਡੀਓ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਦਰਅਸਲ ਸਟੂਡੈਂਟ ਦੇ ਇੱਕ ਰਿਸ਼ਤੇਦਾਰ ਦਾ ਕਹਿਣਾ ਹੈ ਕਿ ਉਸ ਨੂੰ ਕਾਫੀ ਜ਼ਿਆਦਾ ਦਰਦ ਵੀ ਸੀ, ਪਰ ਉਸ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਆਪਣੀ ਜਾਨ ਬਚਾਉਣ ਦੀ ਤੇ ਉਸ ਦੀ ਅਜਿਹੀ ਜਿਹੜੀ ਹਰਕਤ ਦੇਖ ਕੇ ਉਹ ਜਿਹੜੇ ਅਪਰਾਧੀ ਨੇ, ਦੋਸ਼ੀ ਨੇ, ਉੱਥੋਂ ਭੱਜ ਨਹੀਂ ਪਾਏ। ਦੱਸ ਦਈਏ ਕਿ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਉਸ ਦੇ ਵੱਲੋਂ ਇਹ ਜਿਹੜੀ ਕੋਸ਼ਿਸ਼ ਕੀਤੀ ਗਈ ਸੀ ਕਿ ਜਿਹੜੇ ਇਹ ਦੋਸ਼ੀ ਨੇ ਉੱਥੋਂ ਨਾ ਭੱਜਣ। ਤੇ ਇਹ ਤਸਵੀਰਾਂ ਲਖਨਊ ਦੀਆਂ ਨੇ। ਦੇਖੋ ਕਿਵੇਂ ਈ ਰਿਕਸ਼ਾ ਦੇ ਵਿੱਚ ਲੜਕੀ ਬੈਠੀ ਹੁੰਦੀ ਹੈ, ਈ ਰਿਕਸ਼ਾ ਆ ਰਿਹਾ ਹੁੰਦਾ ਹੈ, ਇਸ ਨਾਲ ਛੇੜਛਾੜ ਹੁੰਦੀ ਹੈ ਤੇ ਰਿਕਸ਼ਾ ਦੇ ਵਿੱਚੋਂ ਇਹ ਹੇਠਾਂ ਕੁੱਦ ਪੈਂਦੀ ਹੈ।
ਇਸ ਬਹਾਦਰ ਕੁੜੀ ਦਾ ਕਾਰਨਾਮਾ ਵੇਖ ਕੇ ਤਾਂ ਤੁਸੀਂ ਵੀ ਇਹ ਜ਼ਰੂਰ ਕਹੋਗੇ ਕਿ ਸ਼ਾਬਾਸ਼ ਏ ਕੁੜੀਏ। ਦਰਅਸਲ ਇਹ ਲੜਕੀ ਜਿਹੜੀ ਹੈ ਉਹ ਨਰਸਿੰਗ ਸਟੂਡੈਂਟ ਦੱਸੀ ਜਾ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ ਰਿਕਸ਼ਾ ਦੇ ਵਿੱਚ ਬੈਠੀ ਹੁੰਦੀ ਹੈ ਤੇ ਉਸੇ ਦਰਮਿਆਨ ਹੀ ਰਿਕਸ਼ਾ ਦੇ ਵਿੱਚ ਇਸ ਦੇ ਨਾਲ ਛੇੜਛਾੜ ਹੁੰਦੀ ਹੈ। ਹਾਲਾਂਕਿ ਲੜਕੀ ਦੀ ਬਹਾਦਰੀ ਤੁਸੀਂ ਵੇਖ ਲਓ ਕਿ ਇਸ ਦੇ ਵੱਲੋਂ ਉੱਥੇ ਕਿਵੇਂ ਇਹਨਾਂ ਬਦਮਾਸ਼ਾਂ ਤੋਂ ਆਪਣੀ ਜਾਨ ਬਚਾਈ ਜਾਂਦੀ ਹੈ। ਹਾਲਾਂਕਿ ਇਹ ਤਸਵੀਰਾਂ ਹੁਣ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤਾਂ ਨਰਸਿੰਗ ਸਟੂਡੈਂਟ ਦੇ ਵੱਲੋਂ ਈ ਰਿਕਸ਼ਾ ਤੋਂ ਜਿਹੜੀ ਛਾਲ ਕੇ ਆਪਣੀ ਜਾਨ ਬਚਾਈ ਤੇ ਜਿਸ ਦੀ ਇਹ ਵੀਡੀਓ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਦਰਅਸਲ ਸਟੂਡੈਂਟ ਦੇ ਇੱਕ ਰਿਸ਼ਤੇਦਾਰ ਦਾ ਕਹਿਣਾ ਹੈ ਕਿ ਉਸ ਨੂੰ ਕਾਫੀ ਜ਼ਿਆਦਾ ਦਰਦ ਵੀ ਸੀ, ਪਰ ਉਸ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਕਿ ਆਪਣੀ ਜਾਨ ਬਚਾਉਣ ਦੀ ਤੇ ਉਸ ਦੀ ਅਜਿਹੀ ਜਿਹੜੀ ਹਰਕਤ ਦੇਖ ਕੇ ਉਹ ਜਿਹੜੇ ਅਪਰਾਧੀ ਨੇ, ਦੋਸ਼ੀ ਨੇ, ਉੱਥੋਂ ਭੱਜ ਨਹੀਂ ਪਾਏ। ਦੱਸ ਦਈਏ ਕਿ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਉਸ ਦੇ ਵੱਲੋਂ ਇਹ ਜਿਹੜੀ ਕੋਸ਼ਿਸ਼ ਕੀਤੀ ਗਈ ਸੀ ਕਿ ਜਿਹੜੇ ਇਹ ਦੋਸ਼ੀ ਨੇ ਉੱਥੋਂ ਨਾ ਭੱਜਣ। ਤੇ ਇਹ ਤਸਵੀਰਾਂ ਲਖਨਊ ਦੀਆਂ ਨੇ। ਦੇਖੋ ਕਿਵੇਂ ਈ ਰਿਕਸ਼ਾ ਦੇ ਵਿੱਚ ਲੜਕੀ ਬੈਠੀ ਹੁੰਦੀ ਹੈ, ਈ ਰਿਕਸ਼ਾ ਆ ਰਿਹਾ ਹੁੰਦਾ ਹੈ, ਇਸ ਨਾਲ ਛੇੜਛਾੜ ਹੁੰਦੀ ਹੈ ਤੇ ਰਿਕਸ਼ਾ ਦੇ ਵਿੱਚੋਂ ਇਹ ਹੇਠਾਂ ਕੁੱਦ ਪੈਂਦੀ ਹੈ। ਇਸ ਬਹਾਦਰ ਕੁੜੀ ਦਾ ਕਾਰਨਾਮਾ ਵੇਖ ਕੇ ਤਾਂ ਤੁਸੀਂ ਵੀ ਇਹ ਜ਼ਰੂਰ ਕਹੋਗੇ ਕਿ ਸ਼ਾਬਾਸ਼ ਏ ਕੁੜੀਏ। ਦਰਅਸਲ ਇਹ ਲੜਕੀ ਜਿਹੜੀ ਹੈ ਉਹ ਨਰਸਿੰਗ ਸਟੂਡੈਂਟ ਦੱਸੀ ਜਾ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ ਰਿਕਸ਼ਾ ਦੇ ਵਿੱਚ ਬੈਠੀ ਹੁੰਦੀ ਹੈ ਤੇ ਉਸੇ ਦਰਮਿਆਨ ਹੀ ਰਿਕਸ਼ਾ ਦੇ ਵਿੱਚ ਇਸ ਦੇ ਨਾਲ ਛੇੜਛਾੜ ਹੁੰਦੀ ਹੈ। ਹਾਲਾਂਕਿ ਲੜਕੀ ਦੀ ਬਹਾਦਰੀ ਤੁਸੀਂ ਵੇਖ ਲਓ ਕਿ ਇਸ ਦੇ ਵੱਲੋਂ ਉੱਥੇ ਕਿਵੇਂ ਇਹਨਾਂ ਬਦਮਾਸ਼ਾਂ ਤੋਂ ਆਪਣੀ ਜਾਨ ਬਚਾਈ ਜਾਂਦੀ ਹੈ। ਹਾਲਾਂਕਿ ਇਹ ਤਸਵੀਰਾਂ ਹੁਣ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤਾਂ ਨਰਸਿੰਗ ਸਟੂਡੈਂਟ ਦੇ ਵੱਲੋਂ ਈ ਰਿਕਸ਼ਾ ਤੋਂ ਜਿਹੜੀ ਛਾਲ ਕੇ ਆਪਣੀ ਜਾਨ ਬਚਾਈ ਤੇ ਜਿਸ ਦੀ ਇਹ ਵੀਡੀਓ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਦਰਅਸਲ ਸਟੂਡੈਂਟ ਦੇ ਇੱਕ ਰਿਸ਼ਤੇਦਾਰ ਦਾ ਕਹਿਣਾ ਹੈ ਕਿ ਉਸ ਨੂੰ ਕਾਫੀ ਜ਼ਿਆਦਾ ਦਰਦ ਵੀ ਸੀ, ਪਰ ਉਸ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਕਿ ਆਪਣੀ ਜਾਨ ਬਚਾਉਣ ਦੀ ਤੇ ਉਸ ਦੀ ਅਜਿਹੀ ਜਿਹੜੀ ਹਰਕਤ ਦੇਖ ਕੇ ਉਹ ਜਿਹੜੇ ਅਪਰਾਧੀ ਨੇ, ਦੋਸ਼ੀ ਨੇ, ਉੱਥੋਂ ਭੱਜ ਨਹੀਂ ਪਾਏ। ਦੱਸ ਦਈਏ ਕਿ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਉਸ ਦੇ ਵੱਲੋਂ ਇਹ ਜਿਹੜੀ ਕੋਸ਼ਿਸ਼ ਕੀਤੀ ਗਈ ਸੀ ਕਿ ਜਿਹੜੇ ਇਹ ਦੋਸ਼ੀ ਨੇ ਉੱਥੋਂ ਨਾ ਭੱਜਣ। ਤੇ ਇਹ ਤਸਵੀਰਾਂ ਲਖਨਊ ਦੀਆਂ ਨੇ। ਦੇਖੋ ਕਿਵੇਂ ਈ ਰਿਕਸ਼ਾ ਦੇ ਵਿੱਚ ਲੜਕੀ ਬੈਠੀ ਹੁੰਦੀ ਹੈ, ਈ ਰਿਕਸ਼ਾ ਆ ਰਿਹਾ ਹੁੰਦਾ ਹੈ, ਇਸ ਨਾਲ ਛੇੜਛਾੜ ਹੁੰਦੀ ਹੈ ਤੇ ਰਿਕਸ਼ਾ ਦੇ ਵਿੱਚੋਂ ਇਹ ਹੇਠਾਂ ਕੁੱਦ ਪੈਂਦੀ ਹੈ।
ਇਸ ਬਹਾਦਰ ਕੁੜੀ ਦਾ ਕਾਰਨਾਮਾ ਵੇਖ ਕੇ ਤਾਂ ਤੁਸੀਂ ਵੀ ਇਹ ਜ਼ਰੂਰ ਕਹੋਗੇ ਕਿ ਸ਼ਾਬਾਸ਼ ਏ ਕੁੜੀਏ। ਦਰਅਸਲ ਇਹ ਲੜਕੀ ਜਿਹੜੀ ਹੈ ਉਹ ਨਰਸਿੰਗ ਸਟੂਡੈਂਟ ਦੱਸੀ ਜਾ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ ਰਿਕਸ਼ਾ ਦੇ ਵਿੱਚ ਬੈਠੀ ਹੁੰਦੀ ਹੈ ਤੇ ਉਸੇ ਦਰਮਿਆਨ ਹੀ ਰਿਕਸ਼ਾ ਦੇ ਵਿੱਚ ਇਸ ਦੇ ਨਾਲ ਛੇੜਛਾੜ ਹੁੰਦੀ ਹੈ। ਹਾਲਾਂਕਿ ਲੜਕੀ ਦੀ ਬਹਾਦਰੀ ਤੁਸੀਂ ਵੇਖ ਲਓ ਕਿ ਇਸ ਦੇ ਵੱਲੋਂ ਉੱਥੇ ਕਿਵੇਂ ਇਹਨਾਂ ਬਦਮਾਸ਼ਾਂ ਤੋਂ ਆਪਣੀ ਜਾਨ ਬਚਾਈ ਜਾਂਦੀ ਹੈ। ਹਾਲਾਂਕਿ ਇਹ ਤਸਵੀਰਾਂ ਹੁਣ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤਾਂ ਨਰਸਿੰਗ ਸਟੂਡੈਂਟ ਦੇ ਵੱਲੋਂ ਈ ਰਿਕਸ਼ਾ ਤੋਂ ਜਿਹੜੀ ਛਾਲ ਕੇ ਆਪਣੀ ਜਾਨ ਬਚਾਈ ਤੇ ਜਿਸ ਦੀ ਇਹ ਵੀਡੀਓ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਦਰਅਸਲ ਸਟੂਡੈਂਟ ਦੇ ਇੱਕ ਰਿਸ਼ਤੇਦਾਰ ਦਾ ਕਹਿਣਾ ਹੈ ਕਿ ਉਸ ਨੂੰ ਕਾਫੀ ਜ਼ਿਆਦਾ ਦਰਦ ਵੀ ਸੀ, ਪਰ ਉਸ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਕਿ ਆਪਣੀ ਜਾਨ ਬਚਾਉਣ ਦੀ ਤੇ ਉਸ ਦੀ ਅਜਿਹੀ ਜਿਹੜੀ ਹਰਕਤ ਦੇਖ ਕੇ ਉਹ ਜਿਹੜੇ ਅਪਰਾਧੀ ਨੇ, ਦੋਸ਼ੀ ਨੇ, ਉੱਥੋਂ ਭੱਜ ਨਹੀਂ ਪਾਏ। ਦੱਸ ਦਈਏ ਕਿ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਉਸ ਦੇ ਵੱਲੋਂ ਇਹ ਜਿਹੜੀ ਕੋਸ਼ਿਸ਼ ਕੀਤੀ ਗਈ ਸੀ ਕਿ ਜਿਹੜੇ ਇਹ ਦੋਸ਼ੀ ਨੇ ਉੱਥੋਂ ਨਾ ਭੱਜਣ। ਤੇ ਇਹ ਤਸਵੀਰਾਂ ਲਖਨਊ ਦੀਆਂ ਨੇ। ਦੇਖੋ ਕਿਵੇਂ ਈ ਰਿਕਸ਼ਾ ਦੇ ਵਿੱਚ ਲੜਕੀ ਬੈਠੀ ਹੁੰਦੀ ਹੈ, ਈ ਰਿਕਸ਼ਾ ਆ ਰਿਹਾ ਹੁੰਦਾ ਹੈ, ਇਸ ਨਾਲ ਛੇੜਛਾੜ ਹੁੰਦੀ ਹੈ ਤੇ ਰਿਕਸ਼ਾ ਦੇ ਵਿੱਚੋਂ ਇਹ ਹੇਠਾਂ ਕੁੱਦ ਪੈਂਦੀ ਹੈ। ਇਸ ਬਹਾਦਰ ਕੁੜੀ ਦਾ ਕਾਰਨਾਮਾ ਵੇਖ ਕੇ ਤਾਂ ਤੁਸੀਂ ਵੀ ਇਹ ਜ਼ਰੂਰ ਕਹੋਗੇ ਕਿ ਸ਼ਾਬਾਸ਼ ਏ ਕੁੜੀਏ। ਦਰਅਸਲ ਇਹ ਲੜਕੀ ਜਿਹੜੀ ਹੈ ਉਹ ਨਰਸਿੰਗ ਸਟੂਡੈਂਟ ਦੱਸੀ ਜਾ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ ਰਿਕਸ਼ਾ ਦੇ ਵਿੱਚ ਬੈਠੀ ਹੁੰਦੀ ਹੈ ਤੇ ਉਸੇ ਦਰਮਿਆਨ ਹੀ ਰਿਕਸ਼ਾ ਦੇ ਵਿੱਚ ਇਸ ਦੇ ਨਾਲ ਛੇੜਛਾੜ ਹੁੰਦੀ ਹੈ। ਹਾਲਾਂਕਿ ਲੜਕੀ ਦੀ ਬਹਾਦਰੀ ਤੁਸੀਂ ਵੇਖ ਲਓ ਕਿ ਇਸ ਦੇ ਵੱਲੋਂ ਉੱਥੇ ਕਿਵੇਂ ਇਹਨਾਂ ਬਦਮਾਸ਼ਾਂ ਤੋਂ ਆਪਣੀ ਜਾਨ ਬਚਾਈ ਜਾਂਦੀ ਹੈ। ਹਾਲਾਂਕਿ ਇਹ ਤਸਵੀਰਾਂ ਹੁਣ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤਾਂ ਨਰਸਿੰਗ ਸਟੂਡੈਂਟ ਦੇ ਵੱਲੋਂ ਈ ਰਿਕਸ਼ਾ ਤੋਂ ਜਿਹੜੀ ਛਾਲ ਕੇ ਆਪਣੀ ਜਾਨ ਬਚਾਈ ਤੇ ਜਿਸ ਦੀ ਇਹ ਵੀਡੀਓ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਦਰਅਸਲ ਸਟੂਡੈਂਟ ਦੇ ਇੱਕ ਰਿਸ਼ਤੇਦਾਰ ਦਾ ਕਹਿਣਾ ਹੈ ਕਿ ਉਸ ਨੂੰ ਕਾਫੀ ਜ਼ਿਆਦਾ ਦਰਦ ਵੀ ਸੀ, ਪਰ ਉਸ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਕਿ ਆਪਣੀ ਜਾਨ ਬਚਾਉਣ ਦੀ ਤੇ ਉਸ ਦੀ ਅਜਿਹੀ ਜਿਹੜੀ ਹਰਕਤ ਦੇਖ ਕੇ ਉਹ ਜਿਹੜੇ ਅਪਰਾਧੀ ਨੇ, ਦੋਸ਼ੀ ਨੇ, ਉੱਥੋਂ ਭੱਜ ਨਹੀਂ ਪਾਏ। ਦੱਸ ਦਈਏ ਕਿ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਉਸ ਦੇ ਵੱਲੋਂ ਇਹ ਜਿਹੜੀ ਕੋਸ਼ਿਸ਼ ਕੀਤੀ ਗਈ ਸੀ ਕਿ ਜਿਹੜੇ ਇਹ ਦੋਸ਼ੀ ਨੇ ਉੱਥੋਂ ਨਾ ਭੱਜਣ। ਤੇ ਇਹ ਤਸਵੀਰਾਂ ਲਖਨਊ ਦੀਆਂ ਨੇ। ਦੇਖੋ ਕਿਵੇਂ ਈ ਰਿਕਸ਼ਾ ਦੇ ਵਿੱਚ ਲੜਕੀ ਬੈਠੀ ਹੁੰਦੀ ਹੈ, ਈ ਰਿਕਸ਼ਾ ਆ ਰਿਹਾ ਹੁੰਦਾ ਹੈ, ਇਸ ਨਾਲ ਛੇੜਛਾੜ ਹੁੰਦੀ ਹੈ ਤੇ ਰਿਕਸ਼ਾ ਦੇ ਵਿੱਚੋਂ ਇਹ ਹੇਠਾਂ ਕੁੱਦ ਪੈਂਦੀ ਹੈ।
ਇਸ ਬਹਾਦਰ ਕੁੜੀ ਦਾ ਕਾਰਨਾਮਾ ਵੇਖ ਕੇ ਤਾਂ ਤੁਸੀਂ ਵੀ ਇਹ ਜ਼ਰੂਰ ਕਹੋਗੇ ਕਿ ਸ਼ਾਬਾਸ਼ ਏ ਕੁੜੀਏ। ਦਰਅਸਲ ਇਹ ਲੜਕੀ ਜਿਹੜੀ ਹੈ ਉਹ ਨਰਸਿੰਗ ਸਟੂਡੈਂਟ ਦੱਸੀ ਜਾ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ ਰਿਕਸ਼ਾ ਦੇ ਵਿੱਚ ਬੈਠੀ ਹੁੰਦੀ ਹੈ ਤੇ ਉਸੇ ਦਰਮਿਆਨ ਹੀ ਰਿਕਸ਼ਾ ਦੇ ਵਿੱਚ ਇਸ ਦੇ ਨਾਲ ਛੇੜਛਾੜ ਹੁੰਦੀ ਹੈ। ਹਾਲਾਂਕਿ ਲੜਕੀ ਦੀ ਬਹਾਦਰੀ ਤੁਸੀਂ ਵੇਖ ਲਓ ਕਿ ਇਸ ਦੇ ਵੱਲੋਂ ਉੱਥੇ ਕਿਵੇਂ ਇਹਨਾਂ ਬਦਮਾਸ਼ਾਂ ਤੋਂ ਆਪਣੀ ਜਾਨ ਬਚਾਈ ਜਾਂਦੀ ਹੈ। ਹਾਲਾਂਕਿ ਇਹ ਤਸਵੀਰਾਂ ਹੁਣ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤਾਂ ਨਰਸਿੰਗ ਸਟੂਡੈਂਟ ਦੇ ਵੱਲੋਂ ਈ ਰਿਕਸ਼ਾ ਤੋਂ ਜਿਹੜੀ ਛਾਲ ਕੇ ਆਪਣੀ ਜਾਨ ਬਚਾਈ ਤੇ ਜਿਸ ਦੀ ਇਹ ਵੀਡੀਓ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਦਰਅਸਲ ਸਟੂਡੈਂਟ ਦੇ ਇੱਕ ਰਿਸ਼ਤੇਦਾਰ ਦਾ ਕਹਿਣਾ ਹੈ ਕਿ ਉਸ ਨੂੰ ਕਾਫੀ ਜ਼ਿਆਦਾ ਦਰਦ ਵੀ ਸੀ, ਪਰ ਉਸ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਕਿ ਆਪਣੀ ਜਾਨ ਬਚਾਉਣ ਦੀ ਤੇ ਉਸ ਦੀ ਅਜਿਹੀ ਜਿਹੜੀ ਹਰਕਤ ਦੇਖ ਕੇ ਉਹ ਜਿਹੜੇ ਅਪਰਾਧੀ ਨੇ, ਦੋਸ਼ੀ ਨੇ, ਉੱਥੋਂ ਭੱਜ ਨਹੀਂ ਪਾਏ। ਦੱਸ ਦਈਏ ਕਿ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਉਸ ਦੇ ਵੱਲੋਂ ਇਹ ਜਿਹੜੀ ਕੋਸ਼ਿਸ਼ ਕੀਤੀ ਗਈ ਸੀ ਕਿ ਜਿਹੜੇ ਇਹ ਦੋਸ਼ੀ ਨੇ ਉੱਥੋਂ ਨਾ ਭੱਜਣ। ਤੇ ਇਹ ਤਸਵੀਰਾਂ ਲਖਨਊ ਦੀਆਂ ਨੇ। ਦੇਖੋ ਕਿਵੇਂ ਇਹ ਰਿਕਸ਼ਾ ਦੇ ਵਿੱਚ ਲੜਕੀ ਬੈਠੀ ਹੁੰਦੀ ਹੈ, ਇਹ ਰਿਕਸ਼ਾ ਆ ਰਿਹਾ ਹੁੰਦਾ ਹੈ, ਇਸ ਨਾਲ ਛੇੜਛਾੜ ਹੁੰਦੀ ਹੈ ਤੇ ਰਿਕਸ਼ਾ ਦੇ ਵਿੱਚੋਂ ਇਹ ਹੇਠਾਂ ਕੁੱਦ ਪੈਂਦੀ ਹੈ।